ਜਦ ਪਾਣੀ ਦਾ ਮਸਲਾ ਆ ਗਿਆ ਉਦੋਂ ਕੋਈ ਰੋਕ ਨਹੀਂ ਕੋਈ ਕੁਝ ਨਹੀਂ ਆ ਜਦ ਸਾਡੀ ਜਾਨ ਤੇ ਬਣ ਗਈ ਫਿਰ ਅਸੀਂ ਰਵਾਇਤਾਂ ਥੋੜੀ ਦੇਖਾਂਗੇ ਇਹ ਜਿਹੜਾ ਪਾਣੀ ਹੈ ਇਹ ਤੇ ਅੱਜ ਸੈਂਟਰ ਗਵਰਨਮੈਂਟ ਨੇ ਹਮਲਾ ਕੀਤਾ ਇਹ ਤੋਂ ਪਹਿਲਾਂ ਚੰਡੀਗੜ੍ਹ ਤੇ ਹਮਲਾ ਕੀਤਾ ਹੁਣ BBMP ਤੇ ਹਮਲਾ ਕੀਤਾ ਫਿਰ ਸਾਡੀ ਕਿਸਾਨੀ ਤੇ ਹਮਲਾ ਕੀਤਾ ਪੁਰਾਣੇ ਪੰਜਾਬ ਦੀ ਵੰਡ ਪ੍ਰਣਾਲੀ ਦੇ ਵਿੱਚ ਪਾਣੀ ਬਾਰੇ ਬਿਲਕੁਲ ਸਪਸ਼ਟ ਹੋ ਗਿਆ ਕਿ ਐਨੇ ਪਰਸੈਂਟ ਪਾਣੀ ਤੁਹਾਨੂੰ ਜਾਣਾ ਹੈ ਐਨੇ ਪਰਸੈਂਟ ਪੰਜਾਬ ਨੂੰ ਜਾਣਾ ਹੈ ਜਦੋਂ ਤੈ ਹੋ ਚੁੱਕਿਆ ਫਿਰ ਉਹ ਤੋਂ ਵੱਧ ਪਾਣੀ ਲੈਣ ਦੀ ਕੀ ਲੋੜ ਹੈ ਬੀਬੀਐਮਬੀ ਦੇ ਵੱਲੋਂ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਤੋਂ ਬਾਅਦ ਪੈਦਾ ਹੋਏ ਵਿਵਾਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਨੰਗਲ ਡੈਮ ਵਿਖੇ ਧਰਨਾ ਲਗਾਤਾਰ ਜਾਰੀ ਹੈ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਸ੍ਰੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਪੰਜਾਬ ਦੇ ਚੇਅਰਮੈਨ ਡਾਕਟਰ ਸੰਜੀਵ ਗੋਤਮ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪਾਰਟੀ ਵਰਕਰ ਨੰਗਲ ਡੈਮ ਪਹੁੰਚੇ ਹੋਏ ਨੇ ਅਤੇ ਧਰਨਾ ਦੇ ਰਹੇ ਨੇ ਇਸ ਮੌਕੇ ਡਾਕਟਰ ਸੰਜੀਵ ਗੋਤਮ ਐਡਵੋਕੇਟ ਨਿਸ਼ਾਤ ਗੁਪਤਾ ਅਤੇ ਜਸਪਾਲ ਸਿੰਘ ਟਾਹੇ ਆਦੀ ਨੇ ਇੱਕ ਸੁਰ ਦੇ ਵਿੱਚ ਦੁਹਰਾਇਆ ਕਿ ਨੰਗਲ ਡੈਮ ਤੋਂ ਹਰਿਆਣਾ ਨੂੰ ਇੱਕ ਵੀ ਬੂੰਦ ਪਾਣੀ ਨਹੀਂ ਛੱਡਿਆ ਜਾਵੇਗਾ ਭਾਵੇਂ ਇਸ ਲਈ ਕੋਈ ਵੀ ਕੁਰਬਾਨੀ ਦੇਣੀ ਪਵੇ ਜਸਪਾਲ ਜੀ ਦੱਸੋ ਅੱਜ ਧਰਨੇ ਬਾਰੇ ਕਿੱਦਾਂ ਖਤਮ ਹੋਊਗਾ ਜਦਕਿ ਪੰਜਾਬ ਸਰਕਾਰ ਨੇ ਧਰਨੇ ਤੇ ਰੋਕ ਲਗਾਈ ਨਹੀਂ ਪੰਜਾਬ ਸਰਕਾਰ ਨੇ ਧਰਨੇ ਤੇ ਰੋਕ ਲਾਈ ਹੈ ਤੇ ਸਰਕਾਰਾਂ ਲਾਉਂਦੀਆਂ ਹੀ ਹੁੰਦੀਆਂ ਰੋਕ ਜਦ ਪਾਣੀ ਦਾ ਮਸਲਾ ਆ ਗਿਆ ਉਦੋਂ ਕੋਈ ਰੋਕ ਨਹੀਂ ਕੋਈ ਕੁਝ ਨਹੀਂ ਜਦੋਂ ਸਾਡੀ ਜਾਨ ਤੇ ਬਣ ਗਈ ਫਿਰ ਅਸੀਂ ਰਵਾਇਤਾਂ ਥੋੜੀ ਦੇਖਾਂਗੇ ਇਹ ਜਿਹੜਾ ਪਾਣੀ ਹੈ ਇਹਦੇ ਤੇ ਅੱਜ ਸੈਂਟਰ ਗਵਰਨਮੈਂਟ ਨੇ ਹਮਲਾ ਕੀਤਾ ਇਹ ਤੋਂ ਪਹਿਲਾਂ ਚੰਡੀਗੜ੍ਹ ਤੇ ਹਮਲਾ ਕੀਤਾ ਹੁਣ ਬੀਬੀਐਮਬੀ ਤੇ ਹਮਲਾ ਕੀਤਾ ਫਿਰ ਸਾਡੀ ਕਿਸਾਨੀ ਤੇ ਹਮਲਾ ਕੀਤਾ ਬੀਬੀਐਮਬੀ ਦੀ ਫਿਕਰਤ ਬਣ ਚੁੱਕੀ ਹੈ ਸੈਂਟਰ ਗਵਰਨਮੈਂਟ ਦੀ ਬਈ ਅਸੀਂ ਪੰਜਾਬ ਨੂੰ ਤੰਗ ਕਰਨਾ ਇੱਥੋਂ ਦੇ ਵਸਿੰਦਿਆਂ ਨੂੰ ਤੰਗ ਕਰਨਾ ਆ ਅੱਜ ਜਿਹੜਾ ਸਾਡਾ ਪਾਣੀ ਹੈ ਆ ਅੱਜ ਇਹਦੇ ਤੇ ਹਮਲਾ ਹੋਇਆ ਜਦੋਂ ਸਾਡੀ ਪੁਰਾਣੇ ਪੰਜਾਬ ਦੀ ਬੰਡ ਪ੍ਰਣਾਲੀ ਦੇ ਵਿੱਚ ਪਾਣੀ ਦੇ ਪਾਣੀ ਵਾਰੇ ਬਿਲਕੁਲ ਸਪਸ਼ਟ ਹੋ ਗਿਆ ਕਿ ਐਨੇ ਪਰਸੈਂਟ ਪਾਣੀ ਤੁਹਾਨੂੰ ਜਾਣਾ ਹੈ ਐਨੇ ਪਰਸੈਂਟ ਪੰਜਾਬ ਨੂੰ ਜਾਣਾ ਹੈ ਜਦੋਂ ਤੈ ਹੋ ਚੁੱਕਿਆ ਫਿਰ ਉਹ ਤੋਂ ਵੱਧ ਪਾਣੀ ਲੈਣ ਦੀ ਕੀ ਲੋੜ ਹੈ ਉਹ ਤਾਂ ਜਾਣ ਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ ਇਹ ਬੀਜੇਪੀ ਸਰਕਾਰ ਇਹਦੇ ਵਿੱਚ ਐਮ ਭੂਮਿਕਾ ਨਿਭਾਉਂਦੀ ਆ ਕਿਉਂਕਿ ਉਹਨਾਂ ਨੇ ਮਿੱਥਿਆ ਹੋਇਆ ਵੀ ਅਸੀਂ ਪੰਜਾਬ ਨੂੰ ਤੰਗ ਕਰਨਾ ਕਿਸੇ ਵੀ ਹਾਲਤ ਦੇ ਵਿੱਚ ਕਿਸੇ ਨੂੰ ਕੀ ਹੱਲ ਦਿਖਦਾ ਹੱਲ ਕੀ ਦਿਖਦਾ ਇਹਦੇ ਵਿੱਚ ਹੱਲ ਜਿਵੇਂ ਪਾਣੀ 40000 ਕਿਊਸਿਕ ਉਹਨਾਂ ਨੇ ਤੈ ਹੋਇਆ ਉਹਨਾਂ ਜਾਵੇ 4000 4000 ਕਿਊਸਿਕ ਉਹਨਾਂ ਨੇ ਤੈ ਹੋਇਆ ਉਹ ਜਾਵੇ 8500 ਨਹੀਂ ਅਸੀਂ ਦੇਣਾ ਕਿਉਂਕਿ ਪੰਜਾਬ ਕੋਲੇ ਆਪਣੇ ਕੋਲੇ ਪਾਣੀ ਹੈ ਨਹੀਂ ਸਾਡੇ ਗਵਾਂਢ ਦੇ ਵਿੱਚ ਇਹੋ ਜਿਹੇ ਪਿੰਡ ਨੇ ਕਿਤੇ ਅਜੇ ਤੱਕ ਪੀਣ ਵਾਲਾ ਪਾਣੀ ਨਹੀਂ ਹੈਗਾ ਸਾਡੇ ਪਿੰਡ ਇਦਾਂ ਦੇ ਨੇ ਨੇੜੇ ਜਿੱਥੇ ਕੋਈ ਪਾਣੀ ਲਾਉਣ ਵਾਲਾ ਪਾਣੀ ਨਹੀਂ ਹੈਗਾ ਖੇਤਾਂ ਨੂੰ ਲਾਉਣ ਵਾਲਾ ਅਸੀਂ ਬਾਹਰਲਾ ਜੇ ਫਾਲਤੂ ਹੋਵੇ ਤਾਂ ਹੀ ਦੇਾਂਗੇ ਇੱਕ ਸਿੱਧੀ ਸਿੱਧੀ ਗੱਲ ਮੇਰੀ ਇਹ ਹੈ ਜਦੋਂ ਆਪਾਂ ਦੋ ਭਰਾ ਆਪਸ ਵੰਡੇ ਗਏ ਅਸੀਂ ਸਾਰਾ ਸਮਾਨ ਵੰਡ ਲਿਆ ਉਸ ਤੋਂ ਬਾਅਦ ਇੱਕ ਭਰਾ ਕੋਲੇ ਸਮਾਨ ਮੁੱਕ ਗਿਆ ਉਹ ਦੂਜੇ ਦਾ ਥੋੜੀ ਖੋ ਕੇ ਲਿਆਊਗਾ ਉਹ ਤਾਂ ਜਿਹੜੀ ਜਮਨਾ ਹੈ ਉਹਦਾ ਪਾਣੀ ਉਹਨਾਂ ਨੇ ਕਿਸੇ ਨੂੰ ਨਹੀਂ ਦਿੱਤਾ ਜਿਹੜਾ ਇਹ ਪਾਣੀ ਹੈ ਸਾਡੇ ਭਖੜੇ ਦਾ ਇਹ ਉਹ ਮੰਗੀ ਜਾਂਦੇ ਆ ਆਪਣਾ ਜਮਨਾ ਦਾ ਵੀ ਗੈਰ ਰਾਜਸਥਾਨੇ ਦੇ ਵਿੱਚ ਕਿੱਥੋਂ ਆ ਗਿਆ ਤਰਨਾ ਪ੍ਰੋਟੈਸਟ ਚੱਲ ਰਹੀ ਹੈ ਕਦ ਤੱਕ ਚੱਲੂਗਾ ਕਿਦਾਂ ਖਤਮ ਹੋਊਗਾ ਤਰਨਾ ਪ੍ਰੋਟੈਸਟ ਦਿਓ ਜਾਣਕਾਰੀ ਇਹ ਸਰ ਪੰਜਾਬ ਦੇ ਨਾਲ BBMP ਨੇ ਹਮੇਸ਼ਾ ਤੱਕਾ ਕੀਤਾ ਆਜਾ ਤੇ ਪੰਜਾਬ ਦੇ ਲੋਕ ਇਹ ਆਮ ਪਬਲਿਕ ਦੇ ਲੋਕ ਜਿਹੜੇ ਆਪਣੇ ਹੱਕ ਵਾਸਤੇ ਇੱਥੇ ਖੜੇ ਹੋਏ ਨੇ ਆਪਣੇ ਜ਼ਮੀਨ ਦੇ ਹੱਕ ਵਾਸਤੇ ਆਪਣੇ ਪਾਣੀ ਦੇ ਹੱਕ ਵਾਸਤੇ ਪਿਛਲੇ ਲੰਬੇ ਸਮੇਂ ਤੋਂ 70 ਸਾਲਾਂ ਤੋਂ ਪੰਜਾਬ ਦੇ ਪਾਣੀ ਦੀ ਚੋਰੀ ਹੁੰਦੀ ਰਹੀ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਹੁੰਦਾ ਰਿਹਾ ਉਹਨਾਂ ਚੋਰੀਆਂ ਤੇ ਕਬਜ਼ਿਆਂ ਨੂੰ ਬਚਾਉਣ ਵਾਸਤੇ ਅੱਜ ਪੰਜਾਬ ਦਾ ਆਮ ਆਬਾਦ ਜਾਗ ਚੁੱਕਿਆ ਹੈ ਹੁਣੇ ਜਾਣ ਨਹੀਂ ਦਿੰਦਾ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਕੱਲ ਆਲ ਪਾਰਟੀ ਮੀਟਿੰਗ ਹੋਈ ਉਹਦੇ ਵਿੱਚ ਸਾਰਿਆਂ ਨੇ ਇਸ ਗੱਲ ਦਾ ਸਮਰਥਨ ਦਿੱਤਾ ਕਿ ਪੰਜਾਬ ਦੇ ਪਾਣੀ ਤੇ ਪੰਜਾਬ ਦੀ ਜ਼ਮੀਨ ਨੂੰ ਕਿਸੇ ਵੀ ਹੱਥ ਵੀ ਜਾਣ ਨਹੀਂ ਦੇਵਾਂਗੇ ਔਰ ਜਿੰਨਾ ਮਰਜੀ ਜ਼ੋਰ ਹਰਿਆਣਾ ਲਗਾ ਲੇ ਇਸ ਕਰਕੇ ਪੰਜਾਬ ਦੇ ਆਮ ਲੋਕ ਜਦੋਂ ਜਾਗ ਜਾਂਦੇ ਨੇ ਤਾਂ ਸਾਰਿਆਂ ਨੂੰ ਇਹਦੇ ਬਾਰੇ ਝੁਕਣਾ ਪੈਂਦਾ ਸਰ ਦਰਨਾ ਪ੍ਰਦਰਸ਼ਨ ਇਸ ਕਰਕੇ ਜ਼ਰੂਰੀ ਹੈ ਲੋਕ ਜਾਗਦੇ ਰਹਿਣ ਆਪਣੇ ਹੱਕ ਅੱਗੇ ਉੱਠਦੇ ਰਹਿਣ ਜਦੋਂ ਤੱਕ ਆਪਣਾ ਹੱਕ ਮੰਗਿਆ ਨਹੀਂ ਜਾਂਦਾ ਸਾਡਾ ਦੇਸ਼ ਲੋਕਤੰਤਰ ਦਾ ਦੇਸ਼ ਹੈ ਇਸ ਕਰਕੇ ਆਪਣੇ ਹੱਕ ਵਾਸਤੇ ਉੱਠਣਾ ਪੈਂਦਾ ਤੇ ਘਰ ਛੱਡ ਕੇ ਸੜਕਾਂ 'ਤੇ ਉਤਰਨਾ ਹੀ ਪੈਂਦਾ ਹਾਂ ਸਰ ਸਭ ਤੋਂ ਪਹਿਲੀ ਗੱਲ ਤਾਂ ਇਹ ਧਰਨਾ ਜਿਹੜਾ ਹੈਗਾ ਹੈ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਆਮ ਲੋਕਾਂ ਦਾ ਤੇ ਖਾਸ ਕਰਕੇ ਨੰਗਲ ਸ਼ਹਿਰ ਵਾਸੀਆਂ ਦਾ ਧਰਨਾ ਹੈ ਕਿਉਂਕਿ ਹਿਮਾਚਲ ਹਰਿਆਣਾ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ ਉਹਨਾਂ ਦੀ ਭਾਈਵਾਲ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਹੈ ਉਹ ਉਹਨਾਂ ਦਾ ਸਾਥ ਦੇ ਰਹੀ ਹੈ ਬੀਬੀਐਮਪੀ ਦੇ ਅਧਿਕਾਰੀਆਂ ਦੇ ਉੱਪਰ ਦਬਾਅ ਬਣਾ ਕੇ ਤੇ ਰਾਤੋ ਰਾਤ ਅਧਿਕਾਰੀਆਂ ਦੀ ਟਰਾਂਸਫਰ ਕਰਕੇ ਜਿਹੜੇ ਉਹਨਾਂ ਦੇ ਤੁਗਲਬੀ ਫਰਮਾਨ ਨਹੀਂ ਮੰਨਦੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ 1981 ਦੇ ਵਿੱਚ ਤਿੰਨ ਰਾਜਾਂ ਦੇ ਮੁੱਖ ਮੰਤਰੀ ਜਿਸ ਵਿੱਚ ਪੰਜਾਬ, ਰਾਜਸਥਾਨ ਤੇ ਹਰਿਆਣਾ ਸੀਗਾ ਉਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਸਮਝੋਤਾ ਹੋਇਆ ਸੀ ਜਿਸ ਦੇ ਵਿੱਚ ਪੰਜਾਬ ਨੂੰ 60% ਪਾਣੀ ਦਿੱਤਾ ਗਿਆ ਸੀ ਤੇ ਬਾਕੀ ਦੋ ਰਾਜਾਂ ਨੂੰ ਜਿਹੜਾ ਬਚਦਾ 40% ਪਾਣੀ ਆ ਉਹ ਦਿੱਤਾ ਗਿਆ ਸੀਗਾ ਉਸ ਤੋਂ ਬਾਅਦ 1985 ਦੇ ਵਿੱਚ ਲੋੰਗੋਵਾਲ ਪੈਕਟ ਹੋਇਆ ਲੋੰਗੋਵਾਲ ਪੈਕਟ ਦੇ ਵਿੱਚ 1981 ਦਾ ਜਿਹੜਾ ਇਹ ਸਮਝੋਤਾ ਸੀਗਾ ਇਸ ਨੂੰ ਦੁਹਰਾਇਆ ਗਿਆ ਕਿ ਪੰਜਾਬ ਦਾ ਪੰਜਾਬ ਨੂੰ ਜਿਹੜਾ 60% ਪਾਣੀ ਆ ਉਹ ਮਿਲੇਗਾ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਜਿਹੜੀ ਹਰਿਆਣਾ ਸਰਕਾਰ ਹੈ ਉਸ ਨੂੰ ਜਿੰਨਾ ਪਾਣੀ 21 ਮਈ 20 ਉਹ ਹਰਿਆਣਾ ਸਰਕਾਰ ਉਹ ਪਾਣੀ 31 ਮਾਰਚ 2023 25 ਤੱਕ ਉਹਨਾਂ ਪਾਣੀ ਵਰਤ ਚੁੱਕੀ ਹੈ ਉਸ ਤੋਂ ਬਾਅਦ ਵੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨੁੱਖਤਾ ਨੂੰ ਮੁੱਖ ਰੱਖਦੇ ਹੋਏ ਤੇ ਵੱਡੇ ਭਰਾ ਦਾ ਰੋਲ ਅਦਾ ਕਰਦੇ ਹੋਏ ਹਰਿਆਣਾ ਹਰਿਆਣਾ ਦੀ ਜਿਹੜੀ ਜਨਸੰਖਿਆ ਹੈ ਉਹ 3 ਕਰੋੜ ਹੈ ਉਹਨਾਂ ਨੂੰ 1700 ਕਿਊਸਕ ਪਾਣੀ ਚਾਹੀਦਾ ਹੈ ਤੇ ਹਰਿਆਣਾ ਦੇ ਮੁੱਖ ਮੰਤਰੀ ਨੇ ਮਾਨ ਸਾਹਿਬ ਨੂੰ ਗੁਜ਼ਾਰਿਸ਼ ਕੀਤੀ ਸੀਗੀ ਕਿ ਸਾਡੇ ਕੁਝ ਖੇਤ ਹੈ ਜਿਹੜੇ ਉਹ ਸੁੱਕੇ ਰਹਿ ਜਾਣਗੇ ਇਸ ਕਰਕੇ ਸਾਨੂੰ 1700 ਕਿਊਸਕ ਨਹੀਂ 4000 ਕਿਊਸਕ ਪਾਣੀ ਦਿਓ ਉਸ ਤੋਂ ਬਾਅਦ 6 ਮਾਰਚ 6 ਅਪ੍ਰੈਲ 2025 ਤੋਂ ਜਿਹੜਾ ਹਰਿਆਣਾ ਨੂੰ 4000 ਕਿਊਸਕ ਪਾਣੀ ਜਿਹੜਾ ਜਾ ਰਿਹਾ ਹੈ ਉਸ ਤੋਂ ਬਾਅਦ ਇੱਕ ਦਿਨ ਰਾਤ ਨੂੰ ਹਰਿਆਣਾ ਦੇ ਅਧਿਕਾਰੀ ਬੈਠਦੇ ਨੇ ਕੇਂਦਰ ਸਰਕਾਰ ਦੇ ਅਧਿਕਾਰੀ ਬੈਠਦੇ ਨੇ ਰਾਜਸਥਾਨ ਦੇ ਅਧਿਕਾਰੀ ਬੈਠਦੇ ਨੇ ਤੇ BBMP ਦੇ ਅਧਿਕਾਰੀ ਬੈਠਦੇ ਨੇ ਉਹਨਾਂ ਨੇ ਇੱਕੋ ਰਾਤ ਚ ਤੁਗਲਕੀ ਫਰਮਾਨ ਜਾਰੀ ਕਰ ਦਿੱਤਾ ਕਿ ਹਰਿਆਣਾ ਨੂੰ 8500 ਕਿਊਸਕ ਪਾਣੀ ਜਾਊਗਾ ਇਹ ਹਰਿਆਣਾ ਸਰਕਾਰ ਦੀ ਤੇ BJP ਸਰਕਾਰ ਦੀ ਤੇ ਖਾਸ ਕਰਕੇ BBMP ਦੇ ਉੱਪਰ ਅਧਿਕਾਰੀਆਂ ਉੱਪਰ ਦਬਾਅ ਬਣਾ ਕੇ ੱੱਕੇ ਸ਼ਾਹੀ ਦੀ ਰਾਜਨੀਤੀ ਅਸੀਂ ਬਿਲਕੁਲ ਨਹੀਂ ਚੱਲਣ ਦੇਵਾਂਗੇ ਪੰਜਾਬ ਦਾ ਜਿਹੜਾ ਨਾ ਪਾਣੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਪਹਿਲਾਂ ਮਿਲੇਗਾ ਤੇ ਪੰਜਾਬ ਦੀ ਇੱਕ ਬੂੰਦ ਵੀ ਹਰਿਆਣਾ ਸਰਕਾਰ ਨੂੰ ਬਿਲਕੁਲ ਨਹੀਂ ਜਾਣ ਦੇਵਾਂਗੇ ਇਹੀ ਅਸੀਂ ਅਭਿਦਾਰਿਸ਼ ਕਰਦੇ ਹਾਂ ਤੇ ਕੋਈ ਵੀ ਕੁਰਬਾਨੀ ਦੇਣ ਨੂੰ ਅਸੀਂ ਤਿਆਰ ਬਰ ਤਿਆਰ ਹਾਂ